ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕੌਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਇਸ ਘਰ ਦੇ ਵਿੱਚ ਤੁਹਾਨੂੰ ਪਹਿਲੀ ਵਾਰੀ ਵੀਡੀਓ ਤੁਹਾਨੂੰ ਦਿਖਾਉਣੀ ਆ। ਅੱਜ ਤੁਹਾਨੂੰ ਦੋ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ, ਜੇ ਹੁਣੇ ਹੀ ਆਈ ਹੈ ਮੱਝ ਵੀ, ਅਜੇ ਹੁਣੇ ਗੱਡੀ 'ਚ ਲੱਥੀ ਆ ਤੇ ਗੱਡੀ ਵੀ ਅਜੇ ਬਾਹਰ ਹੀ ਆ, ਉਹ ਬੈਗ ਦੇ ਹੀ ਹੁਣ ਆਹ ਗੱਡੀ 'ਚ ਜਿਹੜੀ ਆਈ ਆ ਹੁਣੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਵੀਰ ਜੀ, ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ
ਮੇਰਾ ਨਾਮ ਰਿੰਕੂ ਜਾਨੂ ਆ, ਪਿੰਡ ਮੇਰਾ ਚੱਕ ਵਾਲਿਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਆ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਸੱਤ ਬਿਆਸੀ ਤੇਰਾਂ ਸੱਤ ਬਵੰਜਾ।
ਠੀਕ ਹੈ, ਤੇ ਵਪਾਰ ਦਾ ਕੰਮ ਆਪਣਾ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ, ਤੇ ਅੱਜ ਦੋ ਗਾਵਾਂ ਤੇ
ਦੋ ਗਾਵਾਂ ਤੇ ਮੱਝ ਤੇ ਹੁਣੇ ਲਿਆਂਦੀ ਹੈ, ਤੁਹਾਡੇ ਸਾਹਮਣੇ ਗੱਡੀ ਤੋਂ ਲਾਈ ਹੈ ਤੇ।
ਹਾਂਜੀ ਹਾਂਜੀ ਮੱਝ ਤੇ ਜੇ ਹੁਣੇ ਹੀ ਆਈ ਹੈ ਨਾ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਗਾਵਾਂ ਤੋਂ ਹੀ ਕਰ ਲਈਏ ਆਪਾਂ। ਤੇ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਹਾਂਜੀ। ਇਹਨੂੰ ਵੀਰ ਜੀ ਹਫ਼ਤਾ ਕੁ ਹੋਇਆ ਸੂਈ ਨੂੰ।
ਹਫਤਾ ਹੋ ਗਿਆ ਸੂਈ ਨੂੰ।
ਹਾਂਜੀ
ਤੇ ਬਿਲਕੁਲ ਪੱਕਾ ਦੁੱਧ ਕਿੰਨਾ ਤਿਆਰ ਆ?
ਵੀਰ ਜੀ, ਇਹਦੇ ਥੱਲੇ ਉਤਰਾ ਨੌ ਕਿਲੋ ਦੁੱਧ ਪੱਕਾ, ਤੁਸੀਂ ਅੱਠ ਕਿਲੋ ਬਣਾ ਦੁੱਧ।
ਅੱਛਾ, ਅੱਠ ਕਿਲੋ ਪੱਕਾ ਦੁੱਧ ਹੈਗਾ।
ਹਾਂਜੀ, ਪੱਕਾ ਦੁੱਧ ਅੱਠ ਕਿਲੋ।
ਤੇ ਚਵਾ ਚੁ ਓਕੇ ਪੂਰਾ,
ਦੋ ਟਾਈਮ ਜਿਹੜਾ ਵੀ ਆਵੇ ਭਰਾ ਤਸੱਲੀ ਕਰਕੇ ਜਾਵੇ, ਕੋਈ ਗੱਲ ਨਹੀਂ।
ਠੰਡੀ ਸੇਲ ਪੂਰੀ?
ਹਾਂਜੀ ਹਾਂਜੀ ਵੀਰ ਜੀ, ਠੰਡੀ ਆ ਖਸਮ ਪੂਰੀ ਠੰਡੀ।
ਧਾਰਾਂ ਕਹਿੰਦੇ ਇੱਕ ਵਾਰੀ ਮਾਰ ਕੇ ਦਿਖਾ ਦਈਏ ਤੇ ਫਿਰ ਤੋੜ ਕੇ ਵੀ ਤੁਹਾਨੂੰ ਦਿਖਾਉਂਦੇ ਆ।
ਤੋੜ ਕੇ ਬਿੱਲਾ ਹੋਇਆ ਉਹਨਾਂ ਨੂੰ।
ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ। ਤੇ ਵੀਰ ਜੀ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ। ਠੀਕ ਹੈ, ਲਿਆ ਖੋਲੋ ਫਿਰ ਤੋੜ ਦਈਏ ਇਹਨੂੰ।
ਚਲੋ ਵੀਰ ਜੀ, ਆ ਫੜੀ ਪ੍ਰਧਾਨ ਜੀ ਬਾਲ ਉਧਰ ਕਰ।
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ, ਬੱਚੇ ਦੇ ਮਗਰੇ ਭੱਜ ਗਈ ਜਿਹੜਾ।
ਉੱਥੇ ਰੋਜ਼ ਦੁੱਧ ਕੱਢਦੇ, ਪੁਲ ਨਹੀਂ ਲੰਘਦੇ ਤੁਸੀਂ ਲੋਹੇ ਵਾਲਾ, ਇਹ ਨਾਲ ਹੀ ਮੋਟਰ ਲਾਈ ਹੈ ਸਾਥੋਂ ਧੋਣ ਨੂੰ, ਨਾਲੇ ਪੁਲ ਬਣਨ ਵਾਸਤੇ ਉਹ ਫੜ ਕੇ ਜਵਾਨ ਆ ਗਿਆ।
ਲੈ ਜਾਓ ਲੈ ਜਾਓ। ਬਾਕੀ ਸਿੰਗ ਇਹਦੇ ਹੈਗੇ ਆ ਜਿਹੜੇ ਬੰਦ ਹੋਵੇ ਜੀ, ਲੈ ਜਾਓ।
ਨਹੀਂ ਨਹੀਂ, ਗੱਲ ਇਹ ਆ ਨਾ, ਸਰਕਾਰੀ ਦਾ ਜੇ ਤੇ ਕੋਈ ਪੈਰਵਾਈ ਮਾੜੀ ਜਿਹੀ ਉਹ ਕਰ ਦੇਣ ਤੇ ਫਿਰ ਗੱਲ ਹੀ ਹੋ ਜਾਂਦੀ।
ਦੁੱਧ ਜਿਹੜਾ ਅੱਠ ਕਿਲੋ ਕਹਿੰਦੇ ਕਿ ਪੱਕਾ ਮੌਕੇ ਤੇ ਹੈਗਾ ਵਾ, ਉਹ ਤੁਸੀਂ ਆਪਣੀ ਚਵਾਈ ਕਰਕੇ ਖੜਨੀ ਆ।
ਹਾਂਜੀ,
ਤੇ ਵੀਰ ਜੀ ਫਿਰ ਕਿੰਨਾ ਮੁੱਲ ਰੱਖਣਾ ਇਹਦਾ ਆਪਾਂ?
ਕਿੰਨਾ ਰੱਖ ਦਈਏ ਵੀਰ ਜੀ?
ਜਾਇਜ਼ ਜਿਹਾ ਰੱਖੀਏ, ਪਹਿਲੀ ਵੀਡੀਓ ਵਾ ਆਪਣੀ।
ਪੰਜੀ ਹਜ਼ਾਰ ਦੇ ਵੀਰ ਜੀ।
ਪੰਜੀ ਹਜ਼ਾਰ ਵਿੱਚੋਂ ਕਰ ਦੋਗੇ ਮਾਨਤਾਨ ਹੋਰ?
ਹਾਂਜੀ, ਕਰ ਦਾਂਗੇ ਵੀਰ ਜੀ, ਪੰਜ ਹਜ਼ਾਰ ਹੋਰ ਛੱਡ ਦਾਂਗੇ ਵੀਰ ਜੀ, ਵੀਹ ਹਜ਼ਾਰ ਦੇ ਦਾਂਗੇ।
ਅੱਛਾ, ਪੰਜ ਹਜ਼ਾਰ ਹੀ ਛੱਡ ਦੋਗੇ, ਵੀਹ ਦੀ ਦੇ ਦੋਗੇ।
ਹਾਂਜੀ, ਜਿਹੜਾ ਭਰਾ ਫੋਨ ਕਰੇਗਾ ਹੋਰ ਮਾਣ ਕਰਾਂਗੇ ਉਹਦਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਹੁਣ ਜਿਹੜੀ ਇੱਕ ਆਹ ਗਾਂ ਤਾਜੀ ਸੂਈ ਜੇ,
ਹਾਂਜੀ ਵੀਰ ਜੀ, ਆਹ ਵੇਖੋ ਇਹਦੇ ਦਾ ਨਾਲ ਨਾੜੂ ਨਾਲ ਹੀ ਆ ਵੀਰ ਜੀ।
ਨਾਲੋਂ ਬਿਲਕੁਲ ਨਾਲ ਤਾਜ਼ਾ ਹੀ ਆ। ਇਹਦਾ ਵੀ ਛੱਡ ਹੀ ਦੋ ਬੱਚਾ, ਫਿਰ ਇਹਦਾ ਵੀ ਚਵਾ ਦਿਖਾਈ ਦਈਏ।
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹ ਵੀਰ ਜੀ ਦੋ ਤਿੰਨ ਦਿਨ ਹੋਏ ਸੂਈ ਨੂੰ ਇਹਨੂੰ, ਹਾਏ ਬੋਲਾ ਇਹਦਾ ਵੀਰ ਜੀ।
ਤਿੰਨ ਦਿਨ ਹੋ ਗਏ। ਠੀਕ ਆ।
ਹਾਂਜੀ ਹਾਂਜੀ।
ਕਿੰਨਾ ਕੁ ਬੋਲਾ ਜੀ ਇਹਦੇ ਕੋਲ
ਇਹਦੇ ਵਿੱਚ ਜੀ ਦਸ ਕਿਲੋ ਹੈਗਾ ਜੀ ਬੋਲਾ।
ਹੈਗਾ ਪੱਕਾ?
ਹਾਂਜੀ, ਤੁਸੀਂ ਨੌਂ ਕਿਲੋ ਪੱਕ ਗਿਣੋ ਪੱਕਾ, ਦਸ ਕਿਲੋ ਤੇਰਾ ਬੋਲਾ ਪੱਕਾ ਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਚਵਾਈ ਵੀਰ ਜੀ ਇਹ ਚ- ਜਾਊਗੀ ਚੌਦਾਂ ਪੰਦਰਾਂ ਕਿਲੋ ਤੇ ਜਾਊਗੀ।
ਅੱਛਾ, ਇੰਨਾ ਚਵਾ ਜਾਊਗੀ, ਠੀਕ ਹੈ।
ਹਾਂਜੀ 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 ਵੀਰ ਜੀ, ਵੱਡੀ ਗੈਰ ਫੈਰ
ਚਲੋ ਬੱਚਾ ਜਿਹੜਾ ਛੱਡਿਆ ਫਿਰ ਜੀ ਉਹਨਾਂ ਨੇ। ਚਲੋ ਬੰਨਾ ਫਿਰ ਦਿਖਾਈਏ ਚਵਾ ਫਿਰ।
ਕਿੱਥੇ ਜਾਣਾ ਵਾ? ਉਹਨੂੰ ਤੇਲ ਦੇਣੇ, ਉਹਨੇ ਕਿੱਥੇ ਜਾਣਾ, ਕੰਮ ਨੂੰ ਸਾਰੇ ਆਉਣੇ।
ਆਹ ਦੇਖ ਸਕਦੇ ਚਵਾ ਇਹਦਾ ਵੀ ਹੈਗੀ, ਵੀ ਠੰਡੀ ਧੀਰੀ ਆ। ਤੇ ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ। ਠੀਕ ਹੈ ਜੀ, ਲੈ ਜਾ ਜੀ,
ਇੱਕ ਤੇ ਇੱਕ ਤੇ ਮਿਲਣਾ ਇਹ ਜਾ ਕੇ ਚਾਲੀ ਰੁਪਏ ਕਿਲੋ ਵੇਚਣ ਡਿਆ।
ਤੋਰ ਦਿਓ ਇੱਕ ਵਾਰੀ ਨੂੰ,
ਆਹ ਵੀ ਪ੍ਰਧਾਨ।
ਤੋਰ ਦਿਓ। ਹੁਣ ਨੌ ਦਸ ਲੀਟਰ ਮੌਕੇ ਤੇ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ। ਬਾਕੀ ਹੈਗੀ ਇਹ ਵੀ ਕ੍ਰੋਸ 'ਚ ਆ।
ਸਾਰਾ ਸਮਾਨ ਥਾਣੇ ਦਿੱਤਾ ਹੈ ਏਦਾਂ ਲੈ ਕੇ ਤੇ ਜਿੰਨੀ ਨਾਈ ਨਹੀਂ ਰਾਤੀ ਨਹੀਂ ਫੜੇ ਆਪਣੇ ਨੇਪਾਲਾਂ ਦੇ ਬੰਦੇ, ਮੋਟਰ ਕੱਢ ਕੇ ਲਿਆਂਦੀ ਨੇ ਕਮੀਜ਼ ਪੁਲ ਪੁਲ ਤੋਂ, ਤੇ ਉਹ ਜਸਪ੍ਰੀਤ ਨਹੀਂ ਖੰਡ ਆਈ ਗੱਡੀ
ਹਾਏ, ਨਹੀਂ, ਫਿਰ ਸਾਨੂੰ ਨਹੀਂ ਪਤਾ।
ਉਹ ਗੋਲ ਬਿੱਟਾ ਗਿਆ।
ਉਹਨਾਂ ਨੂੰ ਪਤਾ ਨੀ ਨਾ ਗੱਲ ਕਰਦੇ।
ਲੈ ਜਾ,
ਉਹਨਾਂ ਬੰਦਾ ਤੇ ਆਪਣਾ ਵਾ ਤੇ ਫਿਰ ਉਹਨੂੰ ਏਦਾਂ ਨਾ ਫੋਨ ਕਰ ਪੈਸੇ ਆ, ਕੋਈ ਗੱਲ ਨਹੀਂ ਗੀ।
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ, ਤਾਜੀ ਸੂਈ ਆ।
ਤੇ ਉਹਨਾਂ ਨੂੰ ਕਹਿੰਦੇ ਵੀ ਚਲੋ ਜੇ ਗਲਤੀ ਇਹਨਾਂ ਕੋਲ ਹੋਈ ਤਾਂ ਉਹਨਾਂ ਦੰਨ ਭਰਾਓ। ਉਹ ਮੈਂ ਬਾਹਰ ਗੱਲ ਆ ਤੇ ਨਾਲੇ ਗਾਂਹ ਜ਼ਿੰਮੇਵਾਰੀ ਚੁੱਕੂ ਕੋਈ ਬੰਦਾ ਜੇ ਗਾਂਹ ਵੇਲੇ ਮੈਂ ਮਗਰ ਨਾ ਆਇਆ।
ਆਹੋ, ਉਹ ਹੈ ਨੀ ਪਾਣਾ ਤੇ ਪਤਾ ਲੱਗ ਗਿਆ। ਅੱਛਾ ਅੱਛਾ ਅੱਛਾ, ਤੇ ਫਿਰ ਫੜਾਏ ਨੇ ਕਿ ਜਾਂ?
ਆਹ ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਦਾ। ਤੇ ਇਹਦਾ ਫਿਰ ਵੀਰ ਜੀ ਕਿੰਨਾ ਜੇ ਮੁੱਲ?
ਹਾਂਜੀ ਵੀਰ ਜੀ, ਮੁੱਲ ਤੇ ਤਾਂ ਵੀਰ ਜੀ ਚਾਲੀ ਹਜ਼ਾਰ ਜੇ, ਪਰ ਦੇ ਪੈਂਤੀ ਹਜ਼ਾਰ ਦੀ ਦੇਵਾਂਗੇ।
ਅੱਛਾ, ਪੈਂਤੀ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ, ਜਿਹੜਾ ਭਰਾ ਫੋਨ ਕਰੇਗਾ ਮਾਨ ਕਰਾਂਗੇ ਉਹਦਾ, ਉਹ ਚੋਂ ਮਾਨ ਤਾਨ ਕਰਾਂਗੇ।
ਅੱਛਾ, ਉਹ 'ਚੋਂ ਵੀ ਮਾਨਤਾਨ ਕਰ ਦਿਓ।
ਇੱਕ ਵਾਰੀ ਫੋਨ ਕਰਨ ਵੀਰ ਮੇਰਾ ਜਿਹੜਾ ਜੀ ਜ਼ਰੂਰ ਲਾਓ ਜੀ।
ਠੀਕ ਹੈ ਜੀ, ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ ਹਨਾ ਇੱਕ ਵਾਰੀ। ਤੇ ਹੁਣ ਇੱਕ ਮੱਝ ਵੀ ਦਿਖਾਈ ਦਈਏ ਫਿਰ।
ਹਾਂਜੀ, ਵੇਖ ਲਓ ਵੀਰ ਜੀ, ਤੁਹਾਡੇ ਸਾਹਮਣੇ ਇਹ ਤੋਂ ਚੋ ਚੋ ਲਿਆਂਦੀ ਜੇ, ਲਾਈ ਧੱਕਾ ਮੈਂ ਗੱਡੀ ਦੇ।
ਜੇ ਹੁਣ ਇਹਦੀ ਚਵਾਈ ਹੋ ਗਈ ਆਈ ਆ। ਤੇ ਇਹਦੇ ਮਗਰ ਕੱਟੀ ਵੀ ਆ, ਉਹ ਕੱਟੀ ਵੀ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ ਵੀਰ ਜੀ, ਇਹਦੇ ਮਗਰ ਕੱਟੀ ਹੈ
ਅਜੇ ਕੋਈ ਰੱਸੀ ਰੁੱਸੀ ਨਹੀਂ ਬਦਲੀ, ਕੋਈ ਕੁਛ ਨਹੀਂ, ਜਿਸ ਤਰ੍ਹਾਂ ਪਿੱਛੋਂ
ਵੀਰ ਮੇਰਾ ਹੁਣੇ ਇਹ ਤੇ ਲੈ ਕੇ ਹੁੰਦੀ ਜੇ, ਤੁਹਾਡੇ ਸਾਹਮਣੇ ਗੱਡੀ ਤੋਂ ਲਾਈ।
ਅਜੇ ਹੁਣੇ ਗੱਡੀ 'ਚੋਂ ਲਾਈ। ਲੈ ਜਾ ਬੰਦ।
ਉਹ ਮਗਰ ਕੱਟੀ ਜੇ, ਕੱਟੀ ਤੇ ਮਿਲਦੀ ਜੇ
ਆ ਤੇ ਇਹ ਦਾਤਾ ਲਾ ਕੇ ਖੜ।
ਇਹ ਹੈ ਕਿ ਉਤਰਾ ਰਾਜੀ ਆ ਤੇ ਪੂਛ ਨਹੀਂ ਹੈਗੀ ਜਿਹੜੀ ਇਹਦੀ, ਪੂਛ ਲੰਡੀ ਆ। ਤੇ ਹੁਣ ਜਿਹੜੀ ਚਵਾਈ ਕਰਕੇ ਪਾਸ ਕਰਕੇ ਲਿਆਂਦੀ ਆ, ਤੇ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ। ਕਿੰਨਾ ਵੀਰ ਜੀ ਦੁੱਧ ਇਹਦੇ ਕੋਲ?
ਵੀਰ ਜੀ। ਦੁੱਧ ਦੇ ਥੱਲੇ ਸੱਤ ਕਿਲੋ ਜੀ ਪੱਕਾ ਜਿਹੜਾ, ਸੱਤ ਕਿਲੋ।
ਪੱਕਾ ਦੁੱਧ ਹੈਗਾ ਸੱਤ ਲੀਟਰ।
ਹਾਂਜੀ, ਦੋਵੇਂ ਟਾਈਮ ਕੱਟੀ ਵੀਰ ਜੀ, ਆਹ ਕੱਟੀ।
ਤੇ ਮਿਲਦੀ ਦੋਵੇਂ ਟਾਈਮ ਕੱਟੀ ਤੇ। ਆਹ ਕੱਟੀ ਜੇ ਦੇਖ ਸਕਦੇ, ਕੱਟੀ ਵੀ ਪਲੀ ਪਲੋਸੀ ਆ, ਰਾਜੀ ਆ ਕੱਟੀ ਵੀ, ਮਗਰ ਵੀ ਚੰਗੀ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਇਹਦਾ ਵੀਰ ਜੀ ਪੰਤਾਲੀ ਹਜ਼ਾਰ ਦੇ
ਪੰਤਾਲੀ ਹਜ਼ਾਰ ਹੈ। ਇਹ ਜੈਸ ਨੋ ਕਿੰਨੇ ਦੀ ਹੈ?
ਵਿੱਚ ਹਜ਼ਾਰ ਦੋ ਹਜ਼ਾਰ ਕਰ ਦਾਂਗੇ ਮਾਨ ਜਿਹੜਾ ਭਰਾ ਹੈ।
ਅੱਛਾ, ਮਤਲਬ ਤਰਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਦੇ ਦਾਂਗੇ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਠੀਕ ਹੈ ਵੀਰ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਇੱਕ ਵਾਰੀ ਫੋਨ ਲਾਉਣ ਹਾਂਜੀ, ਤਾਜ਼ੀਆਂ ਸੀ।
ਬਾਕੀ ਇਹ ਕਿ ਚਲੋ ਸਾਰੀਆਂ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਕੋਈ ਚਵਾਈ ਕਰਕੇ ਨਾ ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਖੜੇ ਵੀਰ ਮੇਰਾ ਜਿੰਨੇ ਖੜਨੀ।
ਠੀਕ ਹੈ ਵੀਰ ਜੀ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ,
ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਵੇਚ ਚਾਖ ਕੇ ਖੜੋ ਜੀ।
ਤਸੱਲੀ ਕਰਕੇ ਖੜੋ ਜੀ।
ਆਪਣੀ ਦੋ ਟਾਈਮ ਚਲੋ, ਤਿੰਨ ਟਾਈਮ ਚਲੋ, ਪੂਰੀ ਤਸੱਲੀ ਹੁੰਦੀ ਹੈ ਤੇ ਫੇਰ ਹੀ ਅਗਲੇ ਦੇ ਕਿੱਲੇ ਤੋਂ ਪਸ਼ੂ ਖੋਲੋ ਜੀ।